ਸੁਖਬੀਰ ਬਾਦਲ ਦੇ ਖਿਲਾਫ ਸਿਮਰਨਜੀਤ ਸਿੰਘ ਮਾਨ ਡਟਦੇ ਨਜ਼ਰ ਆ ਰਹੇ ਨੇ। ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਪ੍ਰਧਾਨ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ ਔਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਿਮਰਨਜੀਤ ਸਿੰਘ ਮਾਨ ਡਟ ਕੇ ਬੋਲਦੇ ਨਜ਼ਰ ਆ ਰਹੇ ਨੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਦੇ ਬਾਰੇ। ਦਰਅਸਲ ਸੁਖਬੀਰ ਸਿੰਘ ਬਾਦਲ ਵੱਲੋਂ ਮੁਆਫੀ ਮੰਗੀ ਜਾਂਦੀ ਹੈ ਔਰ ਉਸ ਮੁਆਫੀ ਤੋਂ ਬਾਅਦ ਵਿਵਾਦ ਵੱਡਾ ਖੜਾ ਹੋ ਜਾਂਦਾ। ਉਸੇ ਦੇ ਵਿੱਚ ਹੁਣ ਸਿਮਰਨਜੀਤ ਸਿੰਘ ਮਾਨ ਵੀ ਆਉਂਦੇ ਨਜ਼ਰ ਆ ਰਹੇ ਨੇ, ਬੋਲਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਕੰਡੀਸ਼ਨਸ ਦੇ ਉੱਤੇ ਮਾਫੀ ਮੰਗੀ ਹੈ, ਜੋ ਕਿ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣੀ ਚਾਹੀਦੀ ਸੀ, ਉਹ ਮਾਫੀ ਇੱਥੇ ਹੀ ਬੈਠੇ ਬਿਠਾਏ ਮੰਗ ਲਈ। ਸੰਗਤਾਂ ਦੇ ਸਾਹਮਣੇ ਹੱਥ ਜੋੜ ਕੇ ਸੁਖਬੀਰ ਸਿੰਘ ਬਾਦਲ ਮਾਫੀ ਮੰਗ ਲੈਂਦੇ ਨੇ, ਉਸ ਨੂੰ ਮਾਫੀ ਨਹੀਂ ਕਿਹਾ ਜਾਣਾ ਚਾਹੀਦਾ। ਔਰ ਇਸੇ ਦੇ ਨਾਲ ਬੀਬੀ ਜਗੀਰ ਕੌਰ ਤੇ ਸੁਖਦੇਵ ਸਿੰਘ ਢੀਂਡਸਾ ਦੇ ਬਾਰੇ ਵੀ ਸਿਮਰਨਜੀਤ ਸਿੰਘ ਮਾਨ ਡਟ ਕੇ ਬੋਲੇ ਨੇ। ਉਹਨਾਂ ਦਾ ਸਾਫ਼ ਕਹਿਣਾ ਕਿ ਬੀਬੀ ਜਗੀਰ ਕੌਰ ਇਹ ਕਹਿੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਹੀਂ ਮੰਨਣਾ ਚਾਹੀਦਾ, ਹੁਣ ਸੁਖਬੀਰ ਸਿੰਘ ਬਾਦਲ ਨੂੰ ਅਲੱਗਾ ਹੋ ਜਾਣਾ ਚਾਹੀਦਾ ਆ, ਪਰ ਹੁਣ ਬੀਬੀ ਜਗੀਰ ਕੌਰ ਨੇ ਦੁਬਾਰਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨ ਲਿਆ ਆ। ਇਹ ਸਿਮਰਨਜੀਤ ਸਿੰਘ ਮਾਨ ਦਾ ਦਾਅਵਾ ਆ, ਉਹ ਦਾਅਵਾ ਕਰਦੇ ਨਜ਼ਰ ਆ ਰਹੇ ਨੇ। ਆਪਣੇ ਬਿਆਨ ਦੇ ਵਿੱਚ ਬੀਬੀ ਜਗੀਰ ਕੌਰ ਬਾਰੇ ਦਾਅਵਾ ਕਰਦੇ ਨਜ਼ਰ ਆ ਰਹੇ ਨੇ। ਉੱਥੇ ਹੀ ਸੁਖਦੇਵ ਸਿੰਘ ਢੀਂਡਸਾ ਬਾਰੇ ਵੀ ਇਹ ਬਿਆਨ ਕਰਦੇ ਨਜ਼ਰ ਆ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਬਾਰੇ ਵੀ ਇਸੇ ਤਰ੍ਹਾਂ ਗੱਲ ਕਰਦੇ ਨਜ਼ਰ ਆ ਰਹੇ ਨੇ ਕਿ ਹੁਣ ਦੁਬਾਰਾ ਉਹੀ ਲੀਡਰ ਜਿਹੜੇ ਕਹਿੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਹੁਣ ਪ੍ਰਧਾਨਗੀ ਦੇ ਅਹੁਦੇ ਤੋਂ ਹਟ ਜਾਣਾ ਚਾਹੀਦਾ ਆ, ਉਹੀ ਲੀਡਰ ਹੁਣ ਸੁਖਬੀਰ ਸਿੰਘ ਬਾਦਲ ਦੇ ਹਮਾਇਤ ਵਿੱਚ ਆਉਂਦੇ ਪਏ ਨੇ ਜਦੋਂ ਤੋਂ ਉਹਨਾਂ ਨੇ ਮੁਆਫੀ ਮੰਗੀ ਹੈ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਆਉਣ ਵਾਲਾ ਸਮਾਂ ਹੁਣ ਕੀ ਕੁਝ ਕਹਿੰਦਾ ਆ, ਇਹ ਬਾਅਦ ਦੀ ਗੱਲ ਹੈ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਲਈ। ਪਰ ਸਿਮਰਨਜੀਤ ਸਿੰਘ ਮਾਨ ਦੇ ਵੱਡੇ ਬਿਆਨ ਜੋ ਸਾਹਮਣੇ ਆਏ ਨੇ, ਇੱਕ ਵਾਰ ਉਹ ਸਾਰੇ ਸੁਣ ਲੈਂਦੇ ਹਾਂ।
ਉਹਨਾਂ ਨੇ ਇਹ ਮਾਫੀ ਨਾ ਇਹ ਕੰਡੀਸ਼ਨਸ ਲਾ ਕੇ ਮੰਗੀ ਹੈ ਕਿ ਭੁੱਲਿਆਂ ਜਾਂ ਕਿਸੇ ਤਰ੍ਹਾਂ ਇਹ ਅਣਜਾਣਿਆਂ ਮੈਥੋਂ ਗਲਤੀਆਂ ਹੋਈਆਂ, ਉਹਦੀ ਮੈਂ ਭੁੱਲ ਮੰਗਦਾ। ਤੇ ਉਹ ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ ਆ ਕੇ, ਉਹ ਵੈਸੇ ਹੀ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੰਗ ਲਈ ਸੀ। ਤੇ ਉਹਦੇ ਪਿੱਛੇ ਸਾਰੇ ਜਿਹੜੇ ਬੀਬੀ ਜਗੀਰ ਕੌਰ ਜੀ ਵੀ ਤੇ ਢੀਂਡਸਾ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈ, ਉਹ ਕਹਿੰਦੇ ਸੀਗੇ ਕਿ ਅਸੀਂ ਸੁਖਬੀਰ ਨੂੰ ਮੰਨ ਨਹੀਂ ਸਕਦੇ ਪ੍ਰਧਾਨ, ਪਰ ਉਹ ਨਕਲੀ ਜਿਹੜੀ ਮਾਫੀ ਮੰਗੀ ਹੈ, ਉਸ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਰਾਜੀ ਹੋ ਗਈ ਹੈ, ਢੀਂਡਸਾ ਸਾਹਿਬ ਵੀ ਰਾਜੀ ਹੋ ਗਏ ਹੈ। ਮੈਂ ਸਮਝਦਾ ਇਸ ਤਰ੍ਹਾਂ ਨੁਕਸਾਨ ਕੌਮ ਦਾ ਇੰਨੇ ਸੀਨੀਅਰ ਲੀਡਰਸ ਨੂੰ ਨਹੀਂ ਕਰਨਾ ਚਾਹੀਦਾ ਕਿ ਜੇ ਇੱਕ ਵਾਰੀ ਬਚਨ ਦੇਤਾ ਤੁਸੀਂ ਕਿ ਅਸੀਂ ਸੁਖਬੀਰ ਸਿੰਘ ਨੂੰ ਪ੍ਰਧਾਨ ਨਹੀਂ ਮੰਨਣਾ, ਫਿਰ ਉਸ ਗੱਲ ਦੇ ਉੱਤੇ ਟਿਕ ਜਾਣਾ ਚਾਹੀਦਾ।
27 ਜਨਵਰੀ ਇੱਕ ਦਿੱਤਾ ਹੈ ਸਮਾਂ ਕਿ ਐਸਜੀਪੀਸੀ ਨੂੰ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਹੈ ਤੇ ਭਾਈ ਰਾਜੋਆਣਾ ਦਾ ਮੁੱਦਾ ਉਹ ਹੱਲ ਕੀਤਾ ਜਾਵੇ, ਨਹੀਂ ਤੇ ਫਿਰ ਆਰ ਪਾਰ ਦੀ ਗੱਲ ਕੀਤੀ ਜਾਵੇ। ਕਿ ਹੁਣ ਤੱਕ ਹੱਲ ਹੋ ਸਕਦਾ ਸੀਗਾ, ਹੁਣ ਫਿਰ 27 ਤਰੀਕ ਦੇ ਦਿੱਤੀ ਹੈ।
ਪਤਾ ਨਹੀਂ ਜੀ, ਇਹ ਕਹਿੰਦੇ ਪੰਜਾਬ ਨੂੰ ਆਜ਼ਾਦ ਕਰਾਉਣਾ ਹੈਗਾ। ਸੁਖਬੀਰ ਸਿੰਘ ਜੀ ਕਹਿੰਦੇ ਹੈ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਚ ਕਰਨੀ ਹੈ। ਮੈਂ ਤਾਂ ਕਹਿੰਦਾ ਕਿ ਇਹ ਗੱਲ ਉਹਨਾਂ ਦਾ ਜਿਹੜਾ ਗੁੱਟ ਅਕਾਲੀ ਦਲ ਹੈ, ਉਹਨੂੰ ਜੇ ਪਹਿਲਾਂ ਆਜ਼ਾਦ ਕਰਾ ਲੈਣ ਤੇ ਉਹ ਬਿਹਤਰ ਹੋਊਗਾ। ਫਿਰ ਸਾਰਾ ਪੰਜਾਬ ਤੇ ਸਿੱਖ ਵੀ ਆਜ਼ਾਦ ਹੋ ਜਾਣਗੇ ਜੇ ਉਹ ਬਾਦਲ ਦਲੀਏ ਆਪਣੇ ਆਪ ਨੂੰ ਆਜ਼ਾਦ ਕਰਾ ਲੈਣ।
Subscribe to One India channel and never miss an update.